ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ। ਤੇ ਅੱਜ ਤਰੀਕ ਹੈਗੀ ਜੀ 20 ਦਸੰਬਰ 2025, ਦਿਨ ਹੈਗਾ ਸ਼ਨੀਵਾਰ। ਤੇ ਆਪਾਂ ਜਿਹੜਾ ਟਾਈਮ ਹੈਗਾ ਇਸ ਕੁ ਵਜੇ ਹੋਣਾ ਹੈਗਾ 7:30 ਦਾ, ਤੇ ਆਪਾਂ ਜਿਹੜੇ ਅੱਗੇ ਚਾਲੇ ਪਾਉਣ ਲੱਗੇ ਆ। ਤੇ ਮੰਨ ਕੇ ਚੱਲੋ ਇੱਥੋਂ ਪਟਨਾ ਸਾਹਿਬ ਹੋਣਾ ਹੈਗਾ 150, ਪੌਣੇ ਕੁ 200 ਕਿਲੋਮੀਟਰ। ਤੇ ਆਪਾਂ ਹੁਣ ਇੱਥੋਂ ਚਾਲੇ ਪਾਉਣਾ। ਜੁੜੇ ਰਿਹਾ ਕਰੋ ਬਲੌਗ ਦੇ ਨਾਲ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਤੇ ਕਿਹੜੀ ਜਗ੍ਹਾ ਵੀਰ ਇਹ? ਹਾਂ, ਕਸੜਾ। ਕਸੜਾ? ਕਸੜਾ ਸਰਨਾਤਮਕ। ਹਾਂਜੀ, ਆਪਾਂ ਇੱਥੋਂ ਜਿਹੜਾ ਤੁਰਨ ਲੱਗੇ ਆ ਕਸੜਾ ਸਰਨਾਤਮਕ ਤੋਂ, ਤੇ ਅੱਗੇ ਆਪਾਂ ਦੇਖਦੇ ਆ ਕਿੱਥੇ ਤੱਕ ਠਹਿਰਦੇ ਆ ਜਾ ਕੇ, ਅੱਜ ਦੀ ਸ਼ਾਮ ਆ ਜਿਹੜੀ ਕਿੱਥੇ ਹੁੰਦੀ ਆ ਆਪਾਂ ਨੂੰ। ਤੇ ਬਹੁਤ ਵਧੀਆ ਲੱਗਿਆ ਇੱਥੇ ਜੀ ਡੇਰੇ 'ਚ ਬਾਬਾ ਜੀ ਨੇ ਰਹਿਣ ਨੂੰ ਰਾਤ ਇੱਥੇ ਕਮਰਾ ਦਿੱਤਾ, ਤੇ ਖਾਣਾ ਪਾਣੀ ਵੀ, ਭੋਜਨ ਪਾਣੀ ਵੀ ਇਹਨਾਂ ਨੇ ਬਾਬਾ ਜੀ ਨੇ ਛਕਣ ਨੂੰ ਦਿੱਤਾ। ਤੇ ਇਹ ਬਾਬਾ ਜੀ ਦਾ ਮੱਠ ਹੈਗਾ, ਇੱਥੇ ਜਗ੍ਹਾ ਆ ਗਈ ਪਿੱਛੇ ਵਾਲੀ ਸਾਈਡ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ, ਜੁੜੇ ਰਿਹਾ ਕਰੋ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਜਿਹੜਾ ਕਿ ਯੂਪੀ ਦੇ ਵਿੱਚ ਹੀ ਖੜੇ ਆ ਹਜੇ। ਇੱਥੋਂ 35-36 ਕਿਲੋਮੀਟਰ ਹੋਰ ਜਾਣਾ ਤੇ ਉਸ ਤੋਂ ਬਾਅਦ ਆ ਜਿਹੜਾ ਕਹਿੰਦੇ ਵੀ ਬਿਹਾਰ ਸ਼ੁਰੂ ਹੋ ਜਾਣਾ। ਤੇ ਆਪਾਂ ਇੱਥੇ ਕੇਲੇ ਕੂਲੇ ਖਾਧੇ, ਰੁਕਿਆ, ਰੋਟੀ ਆਪਾਂ ਨੂੰ ਮਿਲੀ ਨਹੀਂ, ਕਹਿੰਦੇ ਅੱਗੇ ਜਾ ਕੇ ਮਿਲਣੀ ਆ। ਤੇ ਫਿਰ ਅੱਗੇ ਵੱਧਦੇ ਆ ਜੀ, ਚੱਲਦੇ ਆ। ਟਾਈਮ ਤਕਰੀਬਨ 11:30 ਦਾ ਹੋ ਗਿਆ ਤੇ ਆਪਾਂ ਚੱਲਦੇ ਆ। ਹੁਣ ਆਪਾਂ ਬਲੀਆ ਕਹਿੰਦੇ ਆ ਜਿਹਨੂੰ ਹਿੰਦੀ ਦੇ ਵਿੱਚ, ਤੇ ਉੱਥੇ ਖੜੇ ਆ ਆਪਾਂ, ਚੱਲਦੇ ਆ ਅੱਗੇ। ਵੀ ਆਪਾਂ, ਮੈਂ ਯਾਤਰੀ ਆ ਤੇ ਪਟਨਾ ਸਾਹਿਬ ਜਾਣਾ, ਤੇ ਬਾਈ ਕਹਿੰਦਾ ਪੈਸੇ ਨਹੀਂ ਲੈਣੇ ਸੀਗੇ। ਬਾਈ, thank you ਦਿਲ ਸੇ। ਤੇ ਬਾਈ ਨੇ ਇਧਰੋਂ ਆਪਾਂ ਨੂੰ ਹੋਰ ਉੱਪਰੋਂ ਕੇਲੇ ਪਾ ਕੇ ਇਹਦੇ ਚ ਲਿਫਾਫੇ 'ਚ ਧਰਤੇ ਆ। ਕਹਿੰਦਾ ਰਸਤੇ ਦੇ ਵਿੱਚ ਖਾਂਦਾ ਜਾਈਂ, ਕਹਿੰਦਾ ਕੋਈ ਚੱਕਰ ਨਹੀਂ। ਮੈਂ ਕਿਹਾ ਠੀਕ ਆ ਬਾਈ ਜੀ, ਠੀਕ ਆ ਬਾਈ, धन्यवाद आपका। ਇਹ ਹੈ ਜੀ ਗੰਗਾ ਨਦੀ। ਤੇ भैया, ये कौन सा स्थान है?
ये?
हाँ।
ये घंटहा बाबा बोलते हैं।
क्या बोलते हैं?
इसको घंटहा बाबा बोलते हैं।
नहीं, नहीं, गांव का कौन सा नाम है?
गांव है गाय घाट देवीतुर बाजार।
ठीक है, ये गंगा नदी है।
ये गंगा नदी है।
ये आप मछली पकड़ने की तैयारी कर रहे हैं?
हाँ।
ठीक है। ये नाव अपनी अपनी है सभी की?
सब अपने हैं। नाव अपनी है भैया सब।
ठीक है।
आप कहाँ के रहने वाले हैं?
हम पंजाब से।
पंजाब से?
हाँ, यात्रा कर रहे हैं। ਇਹ ਹੈ ਗੰਗਾ ਨਦੀ। ਅੱਗੇ ਕਿਹੜੀ ਸਾਈਡ ਨੂੰ ਜਾਂਦੀ ਹੈ ਇਹ? कौन सी साइड जाती है आगे को?
बनारस। बनारस जाती है ये।
बनारस से हो जाती है। इधर से पीछे से कहाँ, इधर किधर से आती है?
चला जाता है पटना लेना हो, गंडक ले जाती है ये, गंडक नदी।
ठीक है, गंडक नदी।
गंडक नदी।
गंडक नदी, दो नदियाँ मिल जाती हैं कि एक ही नदी है ये?
दो तीन नदी मिल जाती है इसमें।
तीन?
सरजू और जमुना और गंगा।
ठीक है।
तीन बहन है।
ठीक है।
सरजू जी और जमुना जी और गंगा जी।
हाँ, ठीक, कितनी पास दूर आके ये पास एक साथ इकट्ठी हो जाती है? कितनी कितनी दूरी में?
क्या मतलब?
कितनी कितनी दूरी से इकट्ठा हो जाती है तीन नदियाँ?
ये तो अभी अकेला है।
ठीक है।
अभी यहाँ बक्सर जाओगे, यहाँ पर जाओगे माझी।
हाँ।
तो माझी तीनों लोग मिले हुए हैं।
ठीक है, माझी तीनों नदी मिलते हैं?
हाँ, तीनों नदी मिलती है।
एक साथ में?
इलाहाबाद में तीनों नदी मिलती है।
ठीक है।
जो कि कुंभ का मेला लगा था।
हाँ।
वहीं पे।
तीन नदी मिलती है।
तीन नदी मिलती है।
वही, हाँ, इलाहाबाद।
कितना मछली पकड़ा जाता है हर रोज?
हाँ, यही पकड़ा जाता है 10 किलो, 20 किलो।
ठीक है।
एक आदमी को।
नहीं।
हैं?
एक आदमी के मिल जाला उतना।
बहुत।
तो रोज के मान लो कि 50 किलो तो मारा जाता है।
तुम्हारे गांव के या सभी लोग ये मछली पकड़ रहे हैं जो?
ये बंसी बना रहे हैं, कटिया बोलते हैं आप लोग।
ठीक है।
इसको क्या बोलते हैं? कटिया।
ਠੀਕ ਆ ਬਾਈ ਜੀ।
हाँ?
ਠੀਕ ਆ, ਓਕੇ।
ओके।
ਇਹ ਹੈਗਾ ਜੀ ਰੁਦਰਪੁਰ ਗਾਏ ਘਾਟ, ਜਿੱਥੇ ਆਪਾਂ ਖੜ੍ਹੇ ਹਾਂ। ਤੇ ਬਸ ਇਸ ਤੋਂ ਥੋੜ੍ਹੀ ਦੂਰ ਹੀ ਹੋਣਾ ਜਿਹੜਾ ਕਿ ਬਿਹਾਰ ਸਟਾਰਟ ਹੋਣ ਵਾਲਾ ਤੇ ਯੂਪੀ ਹੈ ਜਿਹੜੀ ਲੰਘ ਜੂ। ਤਕਰੀਬਨ ਆਪਾਂ ਨੂੰ ਯੂਪੀ ਦੇ ਵਿੱਚ ਮੰਨ ਕੇ ਚੱਲੋ ਵੀ 8 ਦਿਨਾਂ 'ਚ ਪਾਰ ਹੋਈ ਹੈਗੀ ਯੂਪੀ ਹੈ ਜਿਹੜੀ। ਹਾਂਜੀ, ਟਾਈਮ ਤਕਰੀਬਨ 2:30 ਕੁ ਵੱਜਣ ਵਾਲੇ ਆ ਤੇ ਆਪਾਂ ਇੱਥੇ ਢਾਬੇ ਤੇ ਰੁਕੇ ਸੀਗੇ, ਬਾਬਾ ਜੀ ਕਾ ਢਾਬਾ। ਤੇ ਇੱਥੇ ਬਾਈਆਂ ਕੋਲੇ ਆਪਾਂ ਰੋਟੀ ਪਾਣੀ, ਪ੍ਰਸਾਦਾ ਪਾਣੀ ਛਕਿਆ ਤੇ ਹਾਂ, ਚਾਹ ਤੇ ਚਲੋ ਇਹ ਵੀਰ ਬਣਾਉਂਦੇ ਨਹੀਂਗੇ ਤੇ ਆਪਾਂ ਨੂੰ ਇਹਨਾਂ ਨੇ ਪੈਸਿਆਂ ਨੂੰ ਵੀ ਕਹਿੰਦੇ ਬਾਈ ਕੋਈ ਚੱਕਰ ਨਹੀਂ, ਤੁਸੀਂ ਰੋਟੀ ਖਾਓ ਤੇ ਆਪਦਾ ਰੈਸਟ ਕਰੋ। नमस्कार भाई। नमस्ते भाई।
नमस्ते भैया।
क्या नाम है भैया आपका?
लखन सिंह नाम है भैया।
कहाँ से रहने वाले हो?
यहीं बैरिया का।
ठीक है, इधर से ही रहने वाले हैं।
हाँ।
ते परमात्मा करे आपके ढाबे को बहुत तरक्की मिले, आपके काम को खुदा, है ना, चाहे तो कहीं भी लेकर जा सकता है। जब ऐसे आप जैसे खुल के दिल से लोग होते हैं ना, परमात्मा उनको तरक्की जरूर देता है एक ना एक दिन। ठीक है भाई, बहुत अच्छा लगा आपसे मिलके। नमस्ते भाई। ਲੋਕਾਂ ਦੀਆਂ ਵੀ ਆ ਦੇਖੋ ਮੱਕੀਆਂ ਦਾ ਕੀ ਹਾਲ ਆ, ਪਾਣੀ ਦੇ ਵਿੱਚ ਡੁੱਬੀਆਂ ਫਿਰਦੀਆਂ। ਤੇ ਇੱਧਰ ਵੀ ਸਮੁੰਦਰ ਹੀ ਬਣਿਆ ਫਿਰਦਾ।
ਉੱਪਰੋਂ ਉੱਪਰੋਂ ਇਹ ਵੱਢ ਲੈਂਦੇ ਆ ਪਸ਼ੂਆਂ ਵਾਸਤੇ, ਬਾਕੀ ਕਹਿੰਦੇ ਬੇਕਾਰ ਹੋ ਜਾਂਦੀ ਆ, ਕਹਿੰਦੇ ਪੱਕਦੀ ਨਹੀਂ ਗੀ। ਇਸ ਸਾਲ ਕਹਿੰਦੇ ਬਾਰਿਸ਼ ਬਹੁਤ ਹੋ ਗਈ। ਲਓ ਜੀ, ਯੂਪੀ ਨੂੰ ਜਿਹੜਾ ਹੁਣ, ਹਾਂ, ਮਤਲਬ ਕਿ ਉੱਤਰ ਪ੍ਰਦੇਸ਼ ਜਿਹਨੂੰ ਕਹਿੰਦੇ ਆ, ਅਲਵਿਦਾ ਕਹਿਣ ਦਾ ਟਾਈਮ ਆ ਗਿਆ। ਤੇ ਬਿਹਾਰ ਰਾਜ੍ਯ ਮੇਂ ਆਪਕਾ ਸਵਾਗਤ ਹੈ। ਬਿਹਾਰ ਇੱਥੋਂ ਸ਼ੁਰੂ ਹੋ ਗਿਆ ਜੀ। ਤੇ ਕੱਲ੍ਹ ਤੱਕ ਜਿਹੜਾ ਆਪਾਂ ਪਟਨਾ ਸਾਹਿਬ ਪਹੁੰਚ ਜਾਵਾਂਗੇ। ਟਾਈਮ ਜੀ ਹੋ ਗਿਆ ਤਕਰੀਬਨ 4:15 ਦਾ। ਆਪਾਂ ਬਿਹਾਰ ਦੇ ਵਿੱਚ ਜਿਹੜਾ ਛਪਰਾ ਤੋਂ 11 ਕੁ ਕਿਲੋਮੀਟਰ ਪਿੱਛੇ ਖੜ੍ਹੇ ਆ। ਤੇ ਉਦੋਂ ਬਾਅਦ ਜਾ ਕੇ ਪੁੱਛਿਆ ਤਾਂ ਸੀ, ਕਹਿੰਦੇ ਵੀ ਗੁਰਦੁਆਰਾ ਸਾਹਿਬ ਹੈਗਾ ਛਪਰਾ ਦੇ ਵਿੱਚ। ਤੇ ਆਪਾਂ ਚੱਲਦੇ ਆਂ ਜੀ। ਦੇਖੋ ਆਸੇ ਪਾਸੇ ਦਾ ਵਿਊ ਵੀ ਘੈਂਟ ਹੈਗਾ, ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਦਰਖਤ ਪੌਦੇ ਬਹੁਤ ਜ਼ਿਆਦੇ ਹੈਗੇ। ਇਧਰਲੀ ਸਾਈਡ ਵੀ ਦੇਖ ਲਓ ਤੁਸੀਂ। ਤੇ ਛਪਰਾ ਤੋਂ ਆਪਾਂ 11 ਕਿਲੋਮੀਟਰ ਪਿੱਛੇ ਖੜ੍ਹੇ ਆਂ। ਦੇ ਵਿੱਚ ਹੋਟਲ ਲਲਿਤਾ, ਤੇ ਇੱਥੇ ਆਪਾਂ ਨੂੰ ਜਿਹੜਾ ਰੂਮ ਹੈ 300 ਰੁਪਏ ਦੇ ਹਿਸਾਬ ਨਾਲ ਦੇਤਾ ਬਾਈ ਨੇ। ਤੇ ਇੱਥੇ ਲਾਤਾ ਜੀ ਆਪਾਂ ਸਾਈਕਲ, ਤੇ ਸੁਬਾਹ ਪਾਵਾਂਗੇ ਚਾਲੇ ਪਟਨਾ ਸਾਹਿਬ ਵੱਲ। ਤੇ ਅੱਜ ਰੁਕਾਂਗੇ ਲਲਿਤਾ ਹੋਟਲ। ਇੱਥੇ ਰਹਿਣ ਦੀ ਕੋਈ ਮੰਦਿਰ 'ਚ ਜਾਂ ਕੋਈ ਹੋਰ ਮਿਲਿਆ ਨਹੀਂ ਗਾ, ਨਾ ਗੁਰੂ ਘਰ ਮਿਲਿਆ। ਤੇ ਆਪਾਂ ਨੂੰ ਫਿਰ ਭਾਲ ਭੂਲ ਕੇ ਆ ਕੇ ਆਹ ਲਲਿਤਾ ਹੋਟਲ ਹੈ, ਇੱਥੇ ਆ ਕੇ ਰੁਕਣਾ ਪਿਆ। ਤੇ ਠੀਕ ਆ ਜੀ, ਨਹਾ ਧੋ ਕੇ ਫਿਰ ਖਾਣਾ ਵਾਣਾ ਵੀ ਖਾਣਾ, ਅੱਜ ਸਾਰਾ ਦਿਨ ਭੁੱਖੇ ਰਹੇ ਆ। ਤੇ ਬਾਈ ਨੇ ਆਪਾਂ ਨੂੰ ਜਿਹੜਾ ਕਮਰਾ ਵੀ ਫ੍ਰੀ ਕਰਤਾ ਹੈਗਾ। ਕੀ ਨਾਮ ਵੀਰ ਦਾ ਹੈ ਬਾਈ ਜੀ? क्या नाम है आपका?
अभिषेक पांडे।
ਅਭਿਸ਼ੇਕ ਪਾਂਡੇ, ਲਲਿਤਾ ਹੋਟਲ। ਤੇ ਇੱਥੇ ਬਾਈਆਂ ਨੇ ਆਪਾਂ ਨੂੰ ਫ੍ਰੀ ਸੇਵਾ ਦਿੱਤੀ ਅੱਜ। ਬਹੁਤ ਬਹੁਤ ਧੰਨਵਾਦ ਬਾਈ ਆਪਕਾ।
ओम नमः पार्वती पते, हर हर
ਮਹਾਦੇਵ, ਜੈ ਹੋ। ਹਾਂਜੀ ਵੀਰ ਜੀ, ਤੇ ਆਪਾਂ ਜਿਹੜਾ ਰੁਕੇ ਸੀਗੇ ਛਪਰਾ ਦੇ ਵਿੱਚ ਰੁਕੇ ਸੀ। ਅੱਜ ਆਪਣਾ ਯਾਤਰਾ ਦਾ ਜਿਹੜਾ ਤਕਰੀਬਨ 46ਵਾਂ ਦਿਨ ਸੀਗਾ। ਤੇ ਯੁਵਰਾਜ ਤੁਹਾਨੂੰ ਪਤਾ ਹੈ ਜੀ, ਜਿਵੇਂ ਕਿ ਹਜੇ ਉਹਦੇ ਪੇਪਰ ਸੀਗੇ, ਆਇਆ ਨਹੀਂ। ਤੇ ਆਪਾਂ ਪਟਨਾ ਸਾਹਿਬ ਦੇ ਨੇੜੇ ਹੈਗਾ ਜੀ। ਪਟਨਾ ਸਾਹਿਬ ਕੱਲ੍ਹ ਨੂੰ ਇੱਥੋਂ 75-80 ਕਿਲੋਮੀਟਰ ਹੋਣਾ ਹੈਗਾ। ਤੇ ਅੱਜ ਤਕਰੀਬਨ ਆਪਾਂ 100 ਕੁ ਕਿਲੋਮੀਟਰ ਜਿਹੜੀ ਆਪਾਂ ਦੂਰੀ ਤੈਅ ਕਰਤੀ ਸੀਗੀ। ਤੇ ਕੱਲ੍ਹ ਨੂੰ ਜਿਹੜਾ ਆਪਾਂ ਪਟਨਾ ਸਾਹਿਬ ਪਹੁੰਚ ਜਾਂਗੇ। ਤੇ ਅੱਜ ਜਿਹੜੀ ਪਰੇਸ਼ਾਨੀ ਇੱਥੇ ਛਪਰਾ ਦੇ ਵਿੱਚ ਕਾਫੀ ਹੋਈ ਆ ਕੇ। ਤੇ ਇੱਕ ਦੋ ਗੁਰੂ ਘਰਾਂ 'ਚ ਗਏ, ਉੱਥੇ ਬਾਬਾ ਜੀ ਹੈ ਨਹੀਂ ਸੀ, ਕਿਉਂ ਇੱਥੇ ਤੁਹਾਨੂੰ ਪਤਾ ਹੈ ਵੀ ਹਿੰਦੂ ਕਮਿਊਨਿਟੀ ਜ਼ਿਆਦਾ ਹੈ ਜਿਹੜੀ, ਸਿੱਖ ਕਮਿਊਨਿਟੀ ਬਹੁਤ ਘੱਟ ਹੈਗੀ। ਤੇ ਉਸ ਤੋਂ ਬਾਅਦ ਫਿਰ ਇੱਕ ਧਰਮਸ਼ਾਲਾ ਗਏ, ਉੱਥੇ ਵੀ ਆਪਣਾ ਕੋਈ ਰਹਿਣ ਦਾ ਬਣਿਆ ਨਾ, ਉੱਥੇ ਪਾਣੀ ਖੜ੍ਹਾ ਸੀ, ਨੀਵੀਂ ਸੀਗੀ ਧਰਮਸ਼ਾਲਾ ਉਹ। ਤੇ ਉਸ ਤੋਂ ਬਾਅਦ ਫਿਰ ਆਪਾਂ ਸੋਚਿਆ ਵੀ ਇੱਕ ਚਲੋ ਰਹਿਣ ਵਾਸਤੇ ਕੋਈ ਜੁਗਾੜ ਤਾਂ ਕਰਨਾ ਹੀ ਪੈਣਾ। ਫਿਰ ਆਪਾਂ ਇੱਕ ਜਿਹੜਾ ਵੀ ਉਹ ਸੀਗਾ ਕਿਰਾਏ 'ਤੇ ਦਿੰਦੇ ਸੀਗੇ ਕਮਰੇ ਜਿਹੜੇ, ਉਹਨਾਂ ਕੋਲੇ ਆ ਗਏ ਵੀਰਾਂ ਕੋਲੇ। ਤੇ ਉਹਨਾਂ ਨੇ 500 ਰੁਪਈਆ ਮੰਗਿਆ ਸੀ ਤੇ ਕਰਦੇ ਕਰਾਉਂਦੇ ਮੈਂ ਉਹਨਾਂ ਨੂੰ ਆਖਿਆ, ਮੈਂ 300 ਰੁਪਈਆ ਲੈ ਲਓ ਭਰਾ, ਯਾਤਰੀ ਆ। ਤੇ ਉਹ ਐਡੇ ਘੈਂਟ ਬੰਦੇ ਨਿਕਲੇ ਬਾਈ ਗਾਹਾਂ ਤੋਂ। ਤੇ ਮੈਂ ਕਿਹਾ, ਉਹ ਕਹਿੰਦੇ ਬਾਈ ਯਾਰ ਤੂੰ ਸਾਨੂੰ ਦੱਸਤਾ, ਹੁਣ ਪੈਸੇ ਨਾ ਸਾਨੂੰ ਸੈਂਡ ਕਰੀ, ਤੇ ਤੈਨੂੰ 300 ਰੁਪਈਆ ਜਿਹੜਾ ਉਹ ਵੀ ਛੱਡਿਆ। ਤੇ ਨਾਲ ਭਰਾ ਜਿਹੜੇ ਆਹ ਪਾਣੀ ਦੀਆਂ ਬੋਤਲਾਂ ਹੋਰ ਹਨਾ, ਚਾਹ ਪਾਣੀ ਦਾ ਵਧੀਆ ਆਪਣਾ ਮਾਨ ਤਾਨ ਕਰਿਆ, ਵਧੀਆ ਕਮਰਾ ਦਿੱਤਾ ਆਪਾਂ ਨੂੰ ਰਹਿਣ ਵਾਸਤੇ। ਤੇ ਕੱਲ੍ਹ ਨੂੰ ਜਿਹੜਾ ਕਿ ਆਪਾਂ ਪਾਵਾਂਗੇ ਚਾਲੇ ਪਟਨਾ ਸਾਹਿਬ ਵੱਲ। ਤੇ ਅੱਜ ਤਕਰੀਬਨ ਮੰਨ ਕੇ ਚੱਲੋ 46ਵਾਂ ਦਿਨ ਸੀਗਾ ਆਪਣੀ ਯਾਤਰਾ ਦਾ। ਤੇ ਸਪੋਰਟ ਕਰਿਆ ਕਰੋ, ਬਹੁਤ ਮਿਹਨਤ ਕਰ ਰਹੇ ਹਾਂ, ਤੇ ਜੁੜੇ ਰਿਹਾ ਕਰੋ ਬਲੌਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।